ਕਿਸਾਨਾਂ ਵੱਲੋਂ ਪਬਲਿਕ ਵਾਸਤੇ ਤਿੰਨ ਘੰਟੇ ਵਾਸਤੇ ਕੀਤਾ ਗਿਆ ਟੋਲ ਪਲਾਜ਼ਾ ਫਰੀ।
ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਕਿਸਾਨਾਂ ਦੇ ਤਸ਼ੱਦਦ ਕਰਨ ਵਾਲਾ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਅ, ਜਿਹੜੀ ਅੱਜ ਦੀ ਕਾਲ ਸੀ, ਉਹਦੇ ਮੁਤਾਬਕ ਅਸੀਂ ਅੱਜ ਗਿਆਰਾਂ ਤੋਂ ਦੋ ਵਜੇ ਤੱਕ ਜਿਹੜਾ ਟੋਲ ਪਲਾਜ਼ੇ ਆ, ਉਹ ਪੂਰੇ ਭਾਰਤ ਦੇ ਵਿੱਚ ਬੰਦ ਕਰਨ ਜਾ ਰਹੇ ਹਾਂ। ਅੱਜ ਆ ਚਲਾਂਗ ਟੋਲ ਪਲਾਜ਼ੇ ਤੇ ਬੈਠੇ ਹਾਂ, ਕਿਉਂਕਿ ਬੇਸ਼ੱਕ ਸਾਡੀਆਂ ਉਹ ਜਥੇਬੰਦੀਆਂ ਜਿਹੜੀਆਂ ਉੱਥੇ ਆਪਣੇ ਕਿਸਾਨ ਵੀਰ ਸਾਡੇ ਪਹੁੰਚੇ ਆ, ਉਹਨਾਂ ਤੇ ਜਿਹੜੀ ਅੱਜ ਤਸ਼ੱਦਦ ਕਰ ਰਹੀ ਆ ਗਵਰਨਮੈਂਟ। ਅੱਜ ਖੱਟੜ ਸਰਕਾਰ ਨੇ ਉਹੋ ਜਿਹਾ ਉੱਥੇ ਮਾਹੌਲ ਸਿਰਜ ਦਿੱਤਾ ਵੀ ਜਿਹੜਾ ਅੱਜ ਪਾਕਿਸਤਾਨ ਦੇ ਬਾਰਡਰ ਤੇ ਹੋਵੇ। ਇਸ ਗੱਲ ਦਾ ਸਾਨੂੰ ਬਹੁਤ ਦੁੱਖ ਆ ਕਿ ਉਹ ਸਾਡੇ ਵੀਰਾਂ ਦੇ ਉੱਤੇ ਬਹੁਤ ਜ਼ਿਆਦਾ ਜਿਹੜੇ ਹੰਝੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਦੇ ਨਾਲ ਸਾਡੇ ਵੀਰ ਜਿਹੜੇ ਉੱਥੇ ਜ਼ਖਮੀ ਕਰ ਦਿੱਤੇ। ਇਸ ਗੱਲ ਦਾ ਬੜਾ ਦੁੱਖ ਆ। ਦੇਖੋ, ਅੱਜ ਇਹ ਸਰਕਾਰ ਨੂੰ ਅਸੀਂ ਇੱਕੋ ਹੀ ਇੱਕ ਚੇਤਾਵਨੀ ਦੇਣੀ ਚਾਹੁੰਦੇ ਆ। ਪਿਛਲੇ ਸਮੇਂ ਦੇ ਵਿੱਚ ਅੱਜ ਜਿੱਥੇ ਅੱਜ ਟੋਲ ਪਲਾਜ਼ੇ ਤੇ ਬੈਠੇ ਹਾਂ, ਚਾਰ ਸੌ ਸੈਂਤੀ ਦਿਨ ਅਸੀਂ ਬੰਦ ਰੱਖਿਆ ਸੀ ਔਰ ਜਿਹੜਾ ਲੰਮਾ ਸਮਾਂ ਦਿੱਲੀ ਦੇ ਵਿੱਚ ਸੰਘਰਸ਼ ਚੱਲਿਆ ਸੀ। ਇਹ ਕਦੇ ਸਰਕਾਰ ਸੋਚੇ ਨਾ ਕਿ ਕੁਝ ਜਥੇਬੰਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਬੈਠੀਆਂ ਉਹ ਨਹੀਂ, ਇਹ ਸਾਡੇ ਵੀਰ ਹੀ ਆ ਜਿਹੜੀ ਉੱਥੇ ਗਏ ਹੋ ਸੀ। ਇਹ ਜਿਹੜੀਆਂ ਜਥੇਬੰਦੀਆਂ ਬਿਲਕੁਲ ਤਨ ਮਨ ਧਨ ਦੇ ਨਾਲ ਸਾਥ ਦੇਣਗੀਆਂ। ਹੋ ਸਕਦਾ ਜਥੇਬੰਦੀਆਂ ਦੇ ਵਿੱਚ ਕੋਈ ਮਾੜੀ ਮੋਟੀ ਕੋਈ ਗੱਲਬਾਤ ਹੋ ਸਕਦੀ ਆ, ਪਰ ਸਾਡੇ ਜਿਹੜੇ ਕਿਸਾਨ ਵੀਰ ਆ, ਬਿਲਕੁਲ ਇਸੇ ਤਰ੍ਹਾਂ ਹੀ ਜਿੱਥੇ ਇੱਥੇ ਡਟੇ ਪਏ ਆ, ਉਹਨਾਂ ਦਾ ਸਾਥ ਦੇਣ ਲਈ ਬਿਲਕੁਲ ਤਿਆਰ ਆ, ਕਿਉਂਕਿ ਕਿਉਂਕਿ ਜਿਹੜਾ ਜਿਹੜਾ ਦਿੱਲੀ ਜਾਣਾ, ਅਸੀਂ ਆਪਣੀ ਰਾਜਧਾਨੀ ਦੇ ਵਿੱਚ ਜਾਣਾ ਕੋਈ ਮਾੜੀ ਗੱਲ ਨਹੀਂ। ਇੱਥੋਂ ਸਾਨੂੰ ਇਹ ਸਰਕਾਰਾਂ ਕਿਉਂ ਰੋਕ ਰਹੀਆਂ? ਡੈਮੋਕ੍ਰੇਸੀ ਆ, ਅਸੀਂ ਆਪਣੀ ਆਵਾਜ਼ ਉਠਾ ਸਕਦੇ ਹਾਂ, ਪ੍ਰੋਟੈਸਟ ਕਰਨਾ ਸਾਡਾ ਹੱਕ ਆ। ਆਪਣੇ ਦੇਸ਼ ਦੇ ਵਿੱਚ ਰਹਿੰਦਿਆਂ ਹੋਇਆਂ ਸਾਨੂੰ ਇਹ ਵੰਡ ਰਹੇ ਆ। ਇਹਨਾਂ ਸਰਕਾਰਾਂ ਨੂੰ ਇੰਨੀ ਲਾਹਨਤ ਵੀ ਇਹ ਸਰਕਾਰਾਂ ਸਾਨੂੰ ਪੰਜਾਬ ਨੂੰ ਵੰਡ ਰਹੀਆਂ ਕਿਉਂ? ਇਹ ਡੈਮੋਕ੍ਰੇਸੀ ਆ, ਸਾਡਾ ਸਾਰਿਆਂ ਦਾ ਹੱਕ ਵਾ ਸਾਡਾ ਆਵਾਜ਼ ਉਠਾਉਣਾ। ਇਹ ਸਾਨੂੰ ਕਿਉਂ ਵੰਡ ਰਹੀਆਂ? ਇਸ ਕਰਕੇ ਅਸੀਂ ਇਹ ਸਰਕਾਰਾਂ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਉਹ ਅਤਿਆਚਾਰ ਕਰਨਾ ਬੰਦ ਕਰਨ। ਸਾਡੇ ਉੱਥੇ ਜਿਹੜੇ ਕਿਸਾਨ ਮਜ਼ਦੂਰ ਭਰਾ ਆ, ਉਹਨਾਂ ਤੇ ਅਤਿਆਚਾਰ ਕੀਤਾ, ਉਹ ਜ਼ਖਮੀ ਹੋਏ ਪਏ ਆ। ਪਰ ਅਸੀਂ ਉਹਨਾਂ ਨੂੰ ਇਹ ਗੱਲ ਦੱਸ ਦੇਣੀ ਚਾਹੁੰਦੇ ਆ ਵੀ ਅਸੀਂ ਪਿੱਛੇ ਨਹੀਂ ਹਟਾਂਗੇ। ਪਿਛਲਾ ਅੰਦੋਲਨ ਤੁਸੀਂ ਯਾਦ ਕਰ ਲਓ, ਇਸੇ ਤਰ੍ਹਾਂ ਹੀ ਇਹ ਚਾਰ ਸੌ ਸੈਂਤੀਵੇਂ ਦਿਨ ਇਸੇ ਟੋਲ ਪਲਾਜ਼ੇ ਤੋਂ ਹੀ ਉੱਠੇ ਸੀ ਔਰ ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਜਾਵਾਂਗੇ। ਇਹ ਸਰਕਾਰਾਂ ਸੋਚ ਲੈਣ।